ਇੰਨੇ ਬੇਸ਼ਰਮ ਹੋ ਤੁਸੀਂ ਲੋਕ, ਉਦਾਂ ਸਵੇਰ ਤੋਂ ਸ਼ਾਮ ਤੱਕ ਮੰਦਰ ਘੰਟੀਆਂ ਵਜਾਉਂਦੇ, ਤਿਲਕ ਲਾਉਂਦੇ ਹੋ, ਤੇ ਜਦੋਂ ਰੱਬ ਤੇ ਗੱਲ ਆਈ ਅੱਜ ਤੁਹਾਡੇ ਕੋਲ ਬੋਲਣ ਜੋਗੇ ਨਹੀਂਗੇ। ਜਾਂ ਤਾਂ ਛੱਡ ਦਿਓ ਯਾਰ ਮੰਦਰ ਗੁਰਦੁਆਰੇ ਜਾਣਾ।
पूंछ पकड़ूंगा तेरी। और मैंने यूनिवर्स के एंड तक भेजा इनको। चल पुड़क के, जय माता दी, जय जयकार है।
ਭਾਜੀ, ਇਹ ਗੁਰਦੁਆਰੇ ਵੀ ਨਹੀਂ ਬਖਸ਼ਣ ਦਾ। ਦਰਸ਼ਨ ਡਿਉਢੀ ਵਾਲੀ ਤਾਂ ਤੁਹਾਨੂੰ ਗੱਲ ਦੱਸਤੀ ਆ। ਇਹ ਯਾਰਾਂ ਦੋਸਤਾਂ ਨੂੰ ਕਹਿੰਦਾ ਮੈਨੂੰ ਤੂੰ ਗੁਰੂ ਨਾਨਕ ਦੇਵ ਜੀ ਲੱਗਦਾ, ਦੱਸੋ।
ये गुरु नानक देव जी, ये उनके शिष्य हैं, देखिए सेम लगते हैं।
ਐ ਯਾਰ ਭੈਣ ਚੋ, ਮੈਨੂੰ ਤਾਂ ਕਹਿਣ ਲੱਗੇ ਸ਼ਰਮ ਆਉਂਦੀ, ਬਾਬਾ ਮਾਫ ਕਰੀ, ਇਹੋ ਜਿਹੇ ਨੂੰ ਤੇ ਪਾਪ ਵੀ ਨਹੀਂ ਲੱਗਣ ਦਿਆ।
ਸੱਚਖੰਡ ਸ੍ਰੀ ਹਰਿਮੰਦਰ ਜਾ- ਸਾਹਿਬ ਜਾ ਕੇ ਉਸਨੇ ਇਹ ਗੱਲ ਆਖੀ ਕਿ ਦੇਖੋ ਮੇਰੀ ਤਾਕਤ ਮਾਤਾ ਜੀ, ਕਿ ਇਹ ਇੱਕ ਚੈਲੰਜ ਕੀਤਾ ਜਾ ਰਿਹਾ ਕਮਿਊਨਿਟੀ ਨੂੰ ਜਾਂ ਇਨਸਾਨੀਅਤ ਨੂੰ ਜੀ?
ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਇਆ, ਮਾਤਾ ਦੀ ਤਾਕਤ ਦੇਖ ਲਓ। ਜੈ ਮਾਤਾ।
ਲੇਕਿਨ ਆਹ ਤਾਕਤ ਕੀ ਵੇਖੋ, ਕੀ ਤਾਕਤ ਵਿਖਾਣਾ ਚਾਹੁੰਦਾ ਕਿਹਨੂੰ? ਗੁਰੂ ਨਾਨਕ ਦੇਵ ਜੀ ਨੂੰ ਤਾਕਤ ਵਿਖਾਣਾ ਚਾਹੁੰਦਾ ਜਾਂ ਉੱਥੋਂ ਤੇ ਜਿਹੜੇ ਤ- ਸੰਗਤ ਹੈਗੀ ਉਹ ਤੇਰੇ ਛਿੱਤਰ ਮਾਰਦੇ ਉਹ ਤੈਨੂੰ ਪਤਾ ਲੱਗਦਾ ਕਿ ਤਾਕਤ ਹੁੰਦੀ ਕੀ ਆ।
ਪੰਜ ਸੌ ਦੀ ਥੱਦੀ ਲੈ ਕੇ ਇਵੇਂ ਵਾਰਦਾ ਜਿਵੇਂ ਅਸੀਂ ਕਲੱਬਾਂ ਦੇ ਵਿੱਚ ਵਾਰਦੇ ਹਾਂ ਜੀ।
ਉਹਦਾ ਕਸੂਰ ਨਹੀਂਗਾ ਭਾਜੀ, ਉਹ ਸ਼ੁਰੂ ਤੋਂ ਰਿਹਾ ਹੀ ਅਯਾਸ਼ ਆ। ਜਿੱਦਾਂ ਆਪਾਂ ਡਾਂਸਰਾਂ ਡੂੰਸਰਾਂ ਦੇ ਉੱਪਰੋਂ ਨਹੀਂ ਸੁੱਟਦੇ ਪੈਸੇ, ਉਹਨੂੰ ਆਦਤ ਹੀ ਉਹ ਪਈ ਹੋਈ ਆ। ਉਹਨੇ ਕਦੀ ਐਂ ਕਰਨਾ ਸਿੱਖਿਆ ਨਹੀਂ, ਉਹਨੇ ਐਂ ਹੀ ਸਿੱਖਿਆ ਤੇ ਉਹ ਉਹੀਓ ਕਰਨ ਦਿਆ ਵਾ। ਤੇ ਮੈਂ ਉਹੀਓ ਤੇ ਪਿੱਟਣ ਦਾ ਕਿ ਸਾਡੇ ਮੰਦਰਾਂ 'ਚ ਕਰਨ ਦਿਆ ਤੇ ਮੰਦਰ ਵਾਲੇ ਕਿਉਂ ਨਹੀਂ ਯਾਰ ਬੋਲਦੇ? ਉਹਨੇ ਆਪਣਾ ਨਕਲੀ ਆਧਾਰ ਕਾਰਡ ਬਣਾਇਆ, ਦੋ ਹਜ਼ਾਰ ਸੰਨ ਦਾ ਬਰਥ ਵਿਖਾਇਆ ਵਾ ਕਿ ਮੈਂ ਕੁੜੀਆਂ ਨੂੰ ਇਹ ਵਿਖਾਣਾ ਆ। ਯਾਰ ਉਹ ਬੰਦਾ ਆਪਣੇ ਮੂੰਹੋਂ ਦੱਸਣ ਦਿਆ, ਯਾਰ ਮੈਂ ਆਧਾਰ ਕਾਰਡ ਨਕਲੀ ਬਣਾਇਆ, ਮੈਂ ਕੁੜੀਆਂ ਨੂੰ ਵਿਖਾਣਾ, ਤੇ ਉਹ ਬੰਦੇ ਨੂੰ ਤੁਸੀਂ ਕੀ ਉਮੀਦ ਲਾ ਸਕਦੇ ਹੋ?
मेरा भाई मेरे देख लो, अगर इससे छोटे हो तो भैया कहना, अगर इससे बड़े हो तो मुझे भैया भुैया ना कहना।
ਇੱਕ ਪਾਸੇ ਜੈ ਮਾਤਾ ਦੀ ਜੈ ਮਾਤਾ ਦੀ ਕਰਦਾ, ਫਿਰ ਇਹਨੇ ਮੱਕੇ ਕੀ ਲੈਣ ਜਾਣਾ ਜੀ?
ਇਹਨੇ ਵੜੇਵੇਂ ਤਲਣ ਜਾਣਾ, ਕਹਿੰਦਾ ਮੈਨੂੰ ਅਹ, ਲੈ ਕੇ ਜਾਓ ਮੱਕਾ, ਉੱਥੋਂ ਦਾ ਪਾਣੀ ਹਰਾ ਹੋ ਜਾਊਗਾ। ਇਹਨੂੰ ਵੀ ਪਤਾ ਜਾਇਆ ਇਹਦੇ ਕੋਲ ਜਾਣਾ ਨਹੀਂ ਕੋ।
ਐਸੀ ਕਿਹੜੀ ਸਿੱਧੀਆਂ ਕੀਤੀਆਂ ਨੇ ਜੀ ਇਹਨੇ?
ਉਹ ਭਾਈ ਸਿੱਧੀਆਂ ਕੀ ਕੀਤੀਆਂ, ਚਰਸਾਂ ਪੀਤੀਆਂ, ਆਪਣੇ ਮੂੰਹੋਂ ਕਹਿੰਦਾ ਮੈਂ ਜਹਾਨ ਦਾ ਚਿੱਟਾ ਪੀਤਾ, ਮੈਂ ਟੀਕੇ ਲਾਉਂਦਾ ਰਿਹਾ ਵਾਂ। ਕਾਹਦੀਆਂ ਸਿੱਧੀਆਂ ਕੀਤੀਆਂ? ਤੇ ਭੋਲੀ ਭਲੀ ਜਨਤਾ ਨੂੰ ਬੇਵਕੂਫ ਬਣਾ ਰਿਹਾ।
मैं पहले दुनिया का हर नशा करता था, चिट्टा भी इतना ज्यादा करता था। मुझे एक बंदे ने कहा तू कल ही मर जाएगा, पता नहीं क्यों नहीं मरा। चिट्टा कितना किया मरा ही नहीं, कितना चिट्टा किया मैंने, कहाँ कहाँ इंजेक्शन, कहाँ वहां भी नशा हुआ।
ਇਹ ਡਰਗੀ ਇੱਕ ਨੰਬਰ ਦਾ। ਕਾਹਦੀ ਇਹਨੇ ਭਗਤੀ ਕੀਤੀ ਹੈ? ਅਯਾਸ਼ੀਆਂ ਦੀਆਂ ਵੀਡੀਓ ਪਾਈਆਂ ਹੋਈਆਂ ਨੇ, ਨੱਚਦੇ ਟੱਪਦੇ ਕੁੜੀਆਂ ਨਾਲ ਪੱਬਾਂ 'ਚ ਸ਼ਰਾਬਾਂ ਪੀਣ ਦਿਆ ਵਾ, ਚਰਸਾਂ ਪੀਂਦੇ ਦੀ ਸਾਫ਼ ਵੀਡੀਓ ਵਿਖਾਤੀ ਆਪਾਂ। ਇਹ ਸਿਰਫ ਉਹਨਾਂ ਨੂੰ ਸੌ ਸੌ ਰੁਪਈਆ, ਦੋ ਦੋ ਸੌ ਰੁਪਈਆ ਦੇਣ ਦੇ ਲਾਲਚ 'ਚ ਬੁਲਾਉਂਦਾ ਵਾ। ਉਹ ਉਹਨਾਂ ਨੂੰ ਲੱਗਦਾ ਵਾ ਸਾਨੂੰ ਪੈਸੇ ਮਿਲਣ ਦੇ। ਉਹ ਇਹਦੇ ਕੋਲ ਸੌ ਰੁਪਈਆ, ਦੋ ਸੌ ਰੁਪਈਆ ਲੈਂਦੇ, ਨਾਲ ਇਹ ਮੈਕਡੀ ਦਾ ਦਿੰਦਾ ਤਾਂ ਕਹਿੰਦਾ ਮੈਂ ਲੰਗਰ ਲਾਇਆ। ਲੰਗਰ ਉਹ ਨਹੀਂ ਹੁੰਦਾ, ਲੰਗਰ ਹੁੰਦਾ ਜਿਹੜਾ ਰਾਹ ਚੱਲਦਾ ਵੀ ਰੁਕ ਕੇ ਤੇਰੇ ਕੋਲ ਖਾਵੇ। ਇਹ ਉੱਥੇ ਕੋਈ ਰਾਹ ਚੱਲਦਾ ਨਹੀਂ ਰੁਕਦਾ, ਕੋਈ ਇਹਦੇ ਕੋਲ ਲੰਗਰ ਨਹੀਂ ਖਾਂਦਾ। ਇਹ ਸਿਰਫ ਭਿਖਾਰੀਆਂ ਨੂੰ ਦਿੰਦਾ ਲੰਗਰ ਤੇ ਆਪਣੀ ਵਾਹ ਵਾਹੀ ਲੁੱਟਦਾ ਵਾ। ਉਹੋ ਜਿਹੀ ਵਾਹ ਵਾਹੀ ਲਈ ਲੁਟਾਉਣ ਵਾਲੇ ਕਰਾਉਣ ਵਾਲੇ ਤੇ ਉਹੋ ਜਿਹੇ ਆਪ ਲੁਟਾਉਣ ਵਾਲਾ।
ਇਹਦੇ ਵੱਲੋਂ ਕਿਹਾ ਜਾਂਦਾ ਕਿ ਜੈ ਮਾਤਾ ਦੀ ਕਹੋ ਤੁਹਾਨੂੰ ਤਾਜ ਹੋਟਲ ਦੇ ਵਿੱਚ ਰੋਟੀ ਮਿਲੇਗੀ, ਜੈ ਮਾਤਾ ਦੀ ਕਹੋ ਤੁਹਾਨੂੰ ਬਿਟਕੋਇਨ ਮਿਲੇਗਾ, ਜੈ ਮਾਤਾ ਦੀ ਕਹੋ। ਇਹਨੇ ਕਿਸੇ ਨੂੰ ਗੋਲਡ ਕੋਇਨ ਵੀ ਦਿੱਤੇ ਹੈ ਜੀ ਕਾਫੀ ਵੀਡੀਓਜ਼ ਦੇ ਵਿੱਚ ਜੀ।
ਭਾਈ ਦਿੱਤੇ ਨੇ ਇਹਨੂੰ ਕੋ ਆਪਣੇ ਆਪਣੇ ਪੈਸਿਆਂ ਚੋਂ ਦੇ।
ਆ, ਇੱਕ ਨੰਬਰ ਦਾ ਡਰੱਗੀ ਆ, ਦੋ ਵਾਰ ਰੀਹੈਬ ਸੈਂਟਰ ਰਿਹਾ ਆਇਆ ਵਾ। ਜਿਹੜੇ ਸਕੂਲ ਡੀਏਵੀ ਪੜਿਆ ਵਾ, ਉੱਥੋਂ ਕਹਿੰਦਾ ਇੱਥੇ ਜੀ ਡੰਗਰ ਪੜਦੇ ਨੇ ਤੇ ਡੰਗਰ ਹੀ ਬਾਹਰ ਨਿਕਲਦੇ ਨੇ। ਸਕੂਲ ਦੇ ਜਿਹੜੇ ਬੱਚੇ ਨੇ, ਸਟੂਡੈਂਟ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਕਰ ਰਿਹਾ। ਕੌਣ ਬੱਚਾ ਤਾਂ ਆ ਕੇ ਦੱਸੂਗਾ ਮੈਂ ਡੀਏਵੀ ਪੜਦਾ ਵਾਂ, ਜਦੋਂ ਇਹੋ ਜਿਹੇ ਬਦਤਮੀਜ਼ ਲੋਕ ਕਹਿਣਗੇ ਕਿ ਇੱਥੇ ਡੰਗਰ ਪੜਦੇ ਨੇ ਤੇ ਡੰਗਰ ਹੀ ਨਿਕਲਦੇ ਨੇ? ਜਨਤਾ ਪਾਗਲ ਨਹੀਂ ਹੈ, ਜਨਤਾ ਨੂੰ ਵੀ ਵਿਖਣ ਦਿਆ ਵਾ ਕਿ ਇਹਦੀਆਂ ਚੀਜ਼ਾਂ ਬੜੀ ਛੇਤੀ ਮੀਡੀਆ ਛਾਪ ਆਉਂਦੀ ਆ, ਜਿਹੜੀਆਂ ਕਿ ਨੌਨ ਸੈਂਸ ਹੁੰਦੀਆਂ ਵਾ, ਜਿਹਦਾ ਕੋਈ ਤੱਤ ਨਹੀਂ ਗਾ। ਮੰਦਰਾਂ ਦੀਆਂ ਬੇਅਦਬੀਆਂ ਤੱਕ ਵਿਖਾ ਦਿੱਤੀਆਂ ਜਾਂਦੀਆਂ ਮੀਡੀਆ ਜਿਹਦੇ ਵੱਲੋਂ, ਲੇਕਿਨ ਜਦੋਂ ਅਹੀ ਵਿਖਾਣੇ ਕਿ ਬੇਅਦਬੀ ਹੈਗੀ ਹੈ, ਉਦੋਂ ਕੋਈ ਅੱਗੇ ਨਹੀਂ ਆਉਂਦਾ। ਮੈਂ ਉਹੀਓ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਇਹਨੂੰ ਨਕੇਲ ਪਾ ਲਓ, ਇਹ ਨਾ ਹੋਵੇ ਅੰਮ੍ਰਿਤਸਰ ਸ਼ਹਿਰ ਦਾ ਹੀ ਮਾਹੌਲ ਖਰਾਬ ਹੋ ਜੇ।
ਉਹਨਾਂ ਦੇ ਕੋਲ ਪੈਸਾ ਆ ਕਿੱਥੋਂ ਰਿਹਾ? ਕਿ ਲੋਕਾਂ ਨੂੰ ਗੋਲਡ ਕੋਇਨ ਦੇ ਰਿਹਾ, ਇਹ ਕਹਿੰਦਾ ਮੈਂ ਬਿਟਕੋਇਨ ਦਊਂਗਾ, ਲੱਖਾਂ ਦੇ ਬੂਟ ਦੇ ਰਿਹਾ, ਤਾਜ ਹੋਟਲ ਦੇ ਵਿੱਚ ਲੰਗਰ ਖਵਾ ਰਿਹਾ। ਇਹ ਕੀ ਚੱਲ ਕੀ ਰਿਹਾ? ਪੈਸਾ ਕਿੱਥੋਂ ਆ ਰਿਹਾ?
दस साल से छोटी है, उसको गोल्ड कॉइन आज दे दिया जाएगा जब भी वो आएंगे और उसको पढ़ाई के लिए अमेरिका भेजेंगे यूनिवर्सिटी में और शादी का सारा खर्चा जेएमडी ग्रुप करेगा। जय माता।
ਰੱਬ ਨੂੰ ਵੀ ਸ਼ਰੇਆਮ ਗਾਲਾਂ ਕੱਢਦਾ। ਤੁਹਾਨੂੰ ਵੀਡੀਓ ਵੀ ਵਿਖਾਈਆਂ ਵਾ, ਆਡੀਓ ਵੀ ਸੁਣਾਤੀਆਂ ਵਾ, ਲੇਕਿਨ ਮੈਨੂੰ ਇੱਕ ਚੀਜ਼ ਦੀ ਇੰਨੀ ਕੁ ਹੈਰਾਨਗੀ ਹੁੰਦੀ ਹੈ, ਇੰਨਾ ਕਿ ਮੈਂ ਅੱਜ ਸ਼ਰਮਸਾਰ ਹਾਂ ਕਿ ਕੋਈ ਹਿੰਦੂ ਸਮਾਜ ਦਾ ਕੋਈ ਯੋਧਾ ਕਿਉਂ ਨਹੀਂ ਅੱਗੇ ਆ ਰਿਹਾ। ਜਿਹੜੀ ਇਹਨੇ ਪੰਡਤਾਂ ਨੂੰ ਆਸ਼ੀਰਵਾਦ ਦਿੱਤਾ, ਉਹ ਦੁਰਗਿਆਣਾ ਮੰਦਿਰ ਸੀਤਲਾ ਮਾਤਾ ਜੀ ਦਾ ਮੰਦਿਰ ਆ।
ਪਰ ਕਿਉਂ? ਪੁਜਾਰੀ ਤਾਂ ਰੱਬ ਦਾ ਰੂਪ ਮੰਨਿਆ ਜਾਂਦਾ ਹਿੰਦੂ ਧਰਮ ਦੇ ਵਿੱਚ, ਰੱਬ ਤੋਂ ਬਾਅਦ ਪੁਜਾਰੀ ਹੁੰਦਾ ਹੈ।
ਭਾਜੀ ਭਾਜੀ
ਫਿਰ ਇਹ ਪੁਜਾਰੀ ਤੋਂ ਉੱਪਰ ਹੋ ਗਏ ਨੇ, ਇੰਨੀ ਕੁ ਭਗਤੀ ਕਰ ਲਈ ਇਹਨਾਂ ਨੇ।
ਉਹ ਭਾਜੀ ਕੋਈ ਭਗਤੀ ਨਹੀਂ। ਮੈਨੂੰ ਇਹ ਆਵਾਜ਼ ਚੁੱਕਣੀ ਨਹੀਂ ਚਾਹੀਦੀ, ਕਿਉਂਕਿ ਮੈਂ ਅੱਜ ਅੱਜ ਇਹ ਫੀਲ ਕਰਨ ਡਿਆ ਕਿ ਮੈਂ ਆਪਣੇ ਧਰਮ ਦੇ ਜਿਹੜੇ ਯੋਧੇ ਸਮਝਣ ਡਿਆ, ਉਹ ਮੈਨੂੰ ਵਿਖੇ ਹੀ ਨਹੀਂ ਅੱਜ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਇਹ ਨਾ ਹੋਵੇ ਕੋਈ ਉਹ ਆਸ਼ਰਮ ਦਾ ਰੂਪ ਲੈ ਲੇ, ਠੀਕ ਹੈ ਨਾ, ਜਿੱਦਾਂ ਫਿਲਮਾਂ ਫੁਲਮਾਂ 'ਚ ਵੇਖੀਦਾ। ਇਹਨੂੰ ਪਹਿਲਾਂ ਹੀ ਨੱਪ ਲਓ, ਬਾਅਦ 'ਚ ਵੀ ਤੁਸੀਂ ਸਕੈਂਡਲ ਕੱਢਣੇ ਹੀ ਨੇ, ਤੇ ਹੁਣ ਕੱਢੋ। ਹੁਣ ਤੇ ਅਸੀਂ ਦੱਸਣੇ ਆ ਤੁਹਾਨੂੰ ਇਹ ਸਭ ਕੁਝ, ਹੁਣ ਕਿਉਂ ਨਹੀਂ ਕੋਈ ਬੋਲਣ ਦਿਆ? ਆਧਾਰ ਕਾਰਡ ਜਿਹੜਾ ਬੰਦਾ ਆਪਣਾ ਨਕਲੀ ਬਣਵਾ ਸਕਦਾ ਵਾ, ਉਹ ਕੀ ਨਹੀਂ ਕਰ ਸਕਦਾ ਭਾਜੀ? ਤੁਸੀਂ ਸੋਚੋ ਨੇ ਆਪਣਾ ਨਕਲੀ ਆਧਾਰ ਕਾਰਡ ਕਿਹੜੇ ਪਰਪਸ ਨਾਲ ਬਣਾਇਆ ਵਾ?
ਇਹਦੇ ਤੇ ਪਰਚਾ ਬਣਦਾ ਜੀ।
ਭਾਜੀ ਬਿਲਕੁਲ ਬਣਦਾ, ਪ੍ਰਸ਼ਾਸਨ ਵੇਖੇ ਨਾ ਭਾਜੀ।
मेरा भाई मेरे देख लो, अगर इससे छोटे हो तो भैया कहना, अगर इससे बड़े हो तो मुझे भैया भुैया ना कहना।